ਲਓ ਜੀ, ਹਰਿਆਣੇ ਦਾ ਸਭ ਤੋਂ ਮਹਿੰਗੇ ਪ੍ਰਮੋਟਰਾਂ ਦੇ ਵਿੱਚ ਇਹਦਾ ਜ਼ਿਕਰ ਹੁੰਦਾ ਹੈ, ਸੰਜੇ ਕੁਲਾਂ ਜੀ। ਸੰਜੇ, ਕੀ ਹਾਲ ਹੈ?
ਠੀਕ ਹੈ ਬਾਈ, ਠੀਕ ਹੈ।
ਬਹੁਤ ਵਧੀਆ। ਕਿਵੇਂ ਲੱਗ ਰਿਹਾ ਟੂਰਨਾਮੈਂਟ?
ਵਧੀਆ ਬਾਈ, ਵਧੀਆ।
ਹੈਂ?
ਵਧੀਆ।
ਟੂਰਨਾਮੈਂਟ ਇੱਕ ਵਾਰ ਦੇ ਹੋਣੇ ਚਾਹੀਦੇ, ਨਰੋਲ ਜਾਂ ਦੋ ਵਾਰ ਹੁੰਦੇ?
ਦੋ ਵਾਰੋਂ ਕੀ, ਤਿੰਨ ਵਾਰੋਂ ਹੋਣਾ ਚਾਹੀਦਾ ਯਾਰ। ਨਰੋਲ ਤਾਂ ਟੀਮਾਂ ਬਹੁਤ ਖੱਜਲ ਕਰਦੀਆਂ ਨੇ।
ਹੈਂ?
ਬਹੁਤ ਖੱਜਲ।
ਤੁਸੀਂ ਨਰੋਲ ਕਰਿਆ ਸੀ ਉਹਨਾਂ ਨਾਲ ਇੱਕ ਵਾਰ?
ਨਾ ਬਾਈ, 112 ਟੀਮਾਂ ਦੇ ਫੋਨ ਆ ਗਏ, ਕਿਹਨੂੰ ਰੱਖੀਏ, ਕਿਹਨੂੰ ਕੱਟੀਏ ਅਸੀਂ।
ਅੱਛਾ, ਤਾਂ ਕਰਕੇ ਹੁਣ ਦੋ ਠੀਕ ਹੈ।
ਦੋ ਵਾਰੋਂ ਕਰਾਂਗੇ ਬਾਈ। ਹਾਂ।
ਤੇ ਮੱਥੇ ਬਾਰੇ ਕੀ ਖਿਆਲ ਹੈ?
ਭਾਈ ਹੈ ਸਾਡਾ।
ਹਾਂ।
ਵਧੀਆ।
ਆਉਂਦਾ ਪਹਿਲੇ ਬੋਲ ਤੇ?
ਜਮਾ ਜੀ।
ਹਾਂ। ਹੋਰ ਮੱਥੇ, ਕੀ ਹਾਲ ਚਾਲ ਹੈ?
ਵਧੀਆ, ਵਧੀਆ।
ਕਿਵੇਂ ਲੱਗ ਰਿਹਾ ਟੂਰਨਾਮੈਂਟ?
ਟੂਰਨਾਮੈਂਟ ਵਧੀਆ ਬਾਈ।
ਹਾਂ, ਕੁਲਾਂ ਦੀ ਟੀਮ 'ਚ ਦੋ ਤਿੰਨ ਵਾਰ ਖੇਡੇ, ਕਿੱਦਾਂ ਦਾ ਲੱਗ ਰਿਹਾ ਪ੍ਰਦਰਸ਼ਨ? ਵਧੀਆ ਮੁੰਡੇ?
ਬਸ।
ਹੈਂ?
ਵੀਰਾ ਤਾਂ ਕਹਿੰਦਾ ਪ੍ਰਦਰਸ਼ਨ ਵਧੀਆ ਹੀ ਆ, ਮੇਰੇ ਵੱਲੋਂ ਮਾੜਾ ਹੋ ਰਿਹਾ ਹਜੇ।
ਅੱਛਾ, ਕਿੰਨੇ ਟੂਰਨਾਮੈਂਟ ਖੇਡ ਲਏ ਇਹਨਾਂ 'ਚ?
ਹੋ ਗਏ ਦੋ ਤਿੰਨ ਕੁ ਹੋ ਗਏ, ਤਿੰਨ ਚਾਰ।
ਆਹ ਪੁਰਾਣਾ ਸਾਥੀ ਕਿੱਧਰੋਂ ਲਿਆਂਦਾ?
ਇਹ ਸਰਪੰਚ ਸਾਹਿਬ ਨੇ ਸਾਡੇ।
ਹਾਂ। ਜੱਗਾ ਤੇਰਾ ਯਾਰ, ਉਹਦਾ ਬਾਹਰੇ ਵਗ ਗਿਆ ਮੈਨੂੰ ਲੱਗਦਾ ਨਾ।
ਬਾਹਰ, ਬਾਹਰ।
ਹੈਂ, ਇਹ ਸਰਪੰਚ ਬਣਿਆ ਕਾਲੇ ਕਿਆਂ ਦਾ, ਤਨੀ ਸਰਪੰਚ। ਚੰਡੀਗੜ੍ਹ ਰਹਿਣ ਲੱਗ ਗਿਆ ਹੁਣ ਤਾਂ ਪੱਕੇ ਤੌਰ ਤੇ ਨਾ, ਹਨਾ ਤਨੀ? ਹੋਰ ਫਿਰ ਮੱਥੇ?
ਵਧੀਆ ਵੀਰੇ।
ਮੱਥੇ, ਪਹਿਲਾ ਮੋਟਰ ਨਾਲ ਸਾਡੇ ਏਰੀਏ ਜਿੱਤੇ ਸੀ ਨਾ ਤੂੰ?
ਮੈਂ, ਹਾਂ।
ਸੱਦਾ ਸਿੰਘ ਵਾਲੇ ਤੋਂ?
ਨਹੀਂ, ਪਹਿਲਾਂ ਘਲੋਟੀ ਵੀਰੇ।
ਘਲੋਟੀ ਤੋਂ। ਕਿੰਨੇ ਮੋਟਰ ਨਾਲ ਜਿੱਤੇ ਹੁਣ ਤੱਕ?
ਮੈਂ ਸੱਤ ਜਿੱਤੇ ਨਵੇਂ, ਇੱਕ ਜੁਆਇੰਟ ਰਹਿ ਗਿਆ, ਅੱਠਵਾਂ।
ਅੱਠ ਜਿੱਤ ਗਿਆ।
ਜੁਆਇੰਟ ਉੱਥੇ ਵਾਲਾ।
ਅੱਛਾ, ਉਹ ਜਿਹੜਾ ਸੱਦਾ ਸਿੰਘ ਵਾਲੇ ਸੀ। ਹਾਂ। ਅੱਛਾ, ਬਾਕੀ ਸਾਰੇ ਨਵੇਂ ਜਿੱਤੇ। ਇੱਕ ਭਰਾ ਉਹ ਸੈਕਿੰਡ ਹੈਂਡ ਕਿੱਥੋਂ ਜਿੱਤਿਆ ਸੀ ਆ?
ਸੈਕਿੰਡ ਹੈਂਡ ਮੈਂ ਜਿੱਤਿਆ ਹੀ ਨਹੀਂ ਮੋਟਰਸਾਈਕਲ।
ਅੱਛਾ, ਠੀਕ ਹੈ, ਲੈ ਉਹ ਜੀਪ ਜਿੱਤੀ ਸੀ ਨਾ?
ਜੀਪ ਜਿੱਤੀ ਸੀ, ਹਾਂਜੀ।
ਠੀਕ ਹੈ। ਇਹ ਆ ਬਈ ਮੱਥਾ ਜੁੜੀ ਲੁਧਿਆਣੇ ਵਾਲਾ, ਸੰਜੇ ਕੁਲਾਂ ਦੀ ਟੀਮ 'ਚ ਖੇਡੂਗਾ ਅੱਜ, ਤੇ ਦੇਖਾਂਗੇ ਉਧਰ ਵੀ ਮੇਲਾ ਵਿਸ਼ਾਲ ਖੇਡੂਗਾ ਜਿਹਨਾਂ ਨਾਲ ਜੁਆਇੰਟ ਸੀਗਾ।
ਦੇਖਾਂਗੇ ਕੀ ਪ੍ਰਦਰਸ਼ਨ ਹੁੰਦਾ।
ਠੀਕ ਹੈ, ਠੀਕ ਹੈ।